ਬਠਿੰਡਾ ਸੀਟ ਤੇ ਹਲਚਲ ਮਚ ਗਈ ਹੈ। ਹਲਚਲ ਮੱਚੀ ਕਿਹਨਾਂ ਦੇ ਵਿੱਚ ਹੈ? ਸ਼੍ਰੋਮਣੀ ਅਕਾਲੀ ਦਲ, ਭਾਜਪਾ ਤੇ ਸੀਐਮ ਮਾਨ। ਅਚਾਨਕ ਦੋ ਤਿੰਨ ਦਿਨਾਂ ਦੇ ਵਿੱਚ ਹੀ ਸਿਆਸਤ ਬਦਲਦੀ ਨਜ਼ਰ ਆ ਰਹੀ ਹੈ। ਸਿਕੰਦਰ ਸਿੰਘ ਮਲੂਕਾ ਦੀ ਨੂੰਹ ਤੇ ਪੁੱਤ ਭਾਜਪਾ ਜੁਆਇਨ ਕਰ ਗਏ। ਪਰਮਪਾਲ ਕੌਰ ਆਈਏਐਸ ਅਫਸਰ ਭਾਜਪਾ ਜੁਆਇਨ ਕਰ ਗਏ ਔਰ ਸੁਭਾਵਿਕ ਤੌਰ ਦੇ ਉੱਤੇ ਉਮੀਦਵਾਰ ਐਲਾਨੇ ਜਾ ਸਕਦੇ ਨੇ ਭਾਜਪਾ ਦੇ ਵੱਲੋਂ। ਖੈਰ, ਇੱਥੇ ਹੀ ਸਾਰੀ ਗੱਲ ਸਮਾਪਤ ਨਹੀਂ ਹੁੰਦੀ। ਦਰਅਸਲ ਸਭ ਤੋਂ ਪਹਿਲਾਂ ਤਾਂ ਜੇ ਗੱਲ ਕਰੀਏ ਸੁਖਬੀਰ ਸਿੰਘ ਬਾਦਲ ਦੀ, ਤੇ ਸੁਖਬੀਰ ਸਿੰਘ ਬਾਦਲ ਦਾ ਇੱਕ ਬਿਆਨ ਸਾਹਮਣੇ ਆਇਆ। ਕਹਿੰਦੇ ਜਿਹੜਾ ਸਿੱਖ ਲੀਡਰ ਅਕਾਲੀ ਦਲ ਛੱਡ ਕੇ ਜਾਂਦਾ ਹੈ, ਭਾਜਪਾ ਜੁਆਇਨ ਕਰਦਾ, ਉਸ ਦਾ ਡੀਐਨਏ ਟੈਸਟ ਕੀਤਾ ਜਾਵੇ। ਤਾਂ ਫਿਰ ਕੀ ਮੰਨ ਲਈਏ ਕਿ ਸਿਕੰਦਰ ਸਿੰਘ ਮਲੂਕਾ ਦੇ ਪਰਿਵਾਰ ਦਾ ਡੀਐਨਏ ਟੈਸਟ ਕਰਵਾਉਣਾ ਚਾਹੁੰਦੇ ਨੇ ਸੁਖਬੀਰ ਸਿੰਘ ਬਾਦਲ? ਇਹੋ ਜਿਹਾ ਬਿਆਨ ਜ਼ਰੂਰ ਸਾਹਮਣੇ ਆਇਆ ਉਸ ਵੇਲੇ ਜਦੋਂ ਸਿਕੰਦਰ ਸਿੰਘ ਮਲੂਕਾ ਦੇ ਨੂੰਹ ਪੁੱਤ ਭਾਜਪਾ ਜੁਆਇਨ ਕਰ ਗਏ। ਭਾਜਪਾ ਦੇ ਨਾਲ ਅਚਾਨਕ ਅਕਾਲੀ ਦਲ ਖਫਾ ਨਜ਼ਰ ਆ ਰਿਹਾ ਹੈ, ਸ਼ਾਇਦ ਤਾਂ ਕਰਕੇ ਕਿਉਂਕਿ ਗੱਠਜੋੜ ਨਹੀਂ ਕੀਤਾ ਗਿਆ, ਗੱਠਜੋੜ ਹੋ ਨਹੀਂ ਸਕਿਆ। ਇਸ ਕਰਕੇ ਸ਼ਾਇਦ ਇਹ ਵਿਵਾਦ, ਇਹ ਗੁੱਸਾ, ਇਹ ਰੋਸ ਸੁਖਬੀਰ ਸਿੰਘ ਬਾਦਲ ਦੇ ਮਨ ਦੇ ਵਿੱਚ ਭੜਕਦਾ ਨਜ਼ਰ ਆ ਰਿਹਾ ਹੈ, ਜਿਹੜਾ ਸਿਕੰਦਰ ਸਿੰਘ ਮਲੂਕਾ ਦੇ ਪਰਿਵਾਰ ਦੇ ਡੀਐਨਏ ਟੈਸਟ ਦੇ ਉੱਤੇ ਗੱਲ ਆ ਕੇ ਨਿਬੜਨ ਡਈ ਹੈ। ਖੈਰ, ਇਹ ਜੋ ਚਰਚੇ ਚੱਲ ਰਹੇ ਨੇ ਇਹ ਸਿਰਫ ਇੱਥੇ ਸਮਾਪਤ ਨਹੀਂ ਹੋਏ, ਸਗੋਂ ਇਸ ਤੋਂ ਵੀ ਅਗਾਂਹ ਵਧੇ ਨੇ। ਇਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦੇ ਬਿਆਨ ਤੋਂ ਬਾਅਦ ਇੱਕ ਟਵੀਟ ਸਾਹਮਣੇ ਆਉਂਦਾ ਹੈ, ਸੀਐਮ ਭਗਵੰਤ ਮਾਨ ਦਾ ਟਵੀਟ। ਸੀਐਮ ਭਗਵੰਤ ਮਾਨ ਦੇ ਟਵੀਟ ਨੇ ਆਪਣੇ ਆਪ ਦੇ ਵਿੱਚ ਇੱਕ ਵਿਵਾਦ ਖੜਾ ਕਰ ਦਿੱਤਾ, ਕਿਉਂਕਿ ਸਿਕੰਦਰ ਸਿੰਘ ਮਲੂਕਾ ਦੀ ਨੂੰਹ ਦੇ ਉੱਤੇ ਟਿੱਪਣੀ ਕੀਤੀ ਹੈ ਸੀਐਮ ਭਗਵੰਤ ਮਾਨ ਨੇ। ਹਾਲਾਂਕਿ ਇੱਕ ਆਈਏਐਸ ਅਫਸਰ ਭਾਵੇਂ ਉਹ ਆਪਣੀ ਆਫਿਸ ਦੇ ਵਿੱਚ ਤਾਇਨਾਤ ਹੋਵੇ, ਸਿਕੰਦਰ ਸਿੰਘ ਮਲੂਕਾ ਦੀ ਨੂੰਹ ਜਿਹੜੀ ਹੈ ਉਹ ਆਉਂਦੇ ਕੁਝ ਮਹੀਨਿਆਂ ਦੇ ਵਿੱਚ ਰਿਟਾਇਰ ਹੋਣ ਵਾਲੀ ਸੀ, ਅਕਤੂਬਰ ਮਹੀਨੇ ਦੇ ਵਿੱਚ ਰਿਟਾਇਰਮੈਂਟ ਤੈਅ ਸੀ, ਪਰ ਉਸ ਤੋਂ ਪਹਿਲਾਂ ਹੀ ਰਿਟਾਇਰਮੈਂਟ ਲੈ ਲਈ, ਅਰਲੀ ਰਿਟਾਇਰਮੈਂਟ ਲੈ ਲਈ ਗਈ। ਪਰ ਸੀਐਮ ਭਗਵੰਤ ਮਾਨ ਦਾ ਦਾਅਵਾ ਹੈ ਕਿ ਰਿਟਾਇਰਮੈਂਟ ਜਿਹੜੀ ਹੈ ਉਹਨਾਂ ਦੀ ਉਹ ਐਕਸੈਪਟ ਨਹੀਂ ਕੀਤੀ ਗਈ, ਉਹਨਾਂ ਦਾ ਅਸਤੀਫਾ ਐਕਸੈਪਟ ਨਹੀਂ ਕੀਤਾ ਗਿਆ, ਜਿਸ ਦੇ ਉੱਤੇ ਸਿਕੰਦਰ ਸਿੰਘ ਮਲੂਕਾ ਦੀ ਨੂੰਹ ਵੀ ਚੁੱਪ ਨਹੀਂ ਰਹੀ। ਪਰ ਸ਼ੁਰੂਆਤ ਕਰਦੇ ਹਾਂ ਸੀਐਮ ਭਗਵੰਤ ਮਾਨ ਦੇ ਟਵੀਟ ਤੋਂ ਕਿ ਆਖਿਰਕਾਰ ਸੀਐਮ ਭਗਵੰਤ ਮਾਨ ਨੇ ਲਿਖਿਆ ਕੀ ਹੈ। ਸੀਐਮ ਭਗਵੰਤ ਮਾਨ ਲਿਖਦੇ ਨੇ ਕਿ ਪਰਮਪਾਲ ਕੌਰ ਜੀ ਆਈਏਐਸ ਅਫਸਰ ਦੇ ਤੌਰ ਤੇ ਅਸਤੀਫਾ ਪੰਜਾਬ ਸਰਕਾਰ ਵੱਲੋਂ ਮਨਜ਼ੂਰ ਨਹੀਂ ਕੀਤਾ ਗਿਆ। ਬੀਬੀ ਜੀ, ਜਿੰਨੀ ਕਾਹਲੀ ਆਈਏਐਸ ਬਣਨ ਦੀ ਸੀ, ਛੱਡਣ ਵਾਸਤੇ ਕੋਈ ਤੌਰ ਤਰੀਕੇ ਨੇ। ਕਿਰਪਾ ਕਰਕੇ ਅਸਤੀਫਾ ਦੇਣ ਦੇ ਤਰੀਕੇ ਸਮਝੋ, ਨਹੀਂ ਤਾਂ ਸਾਰੀ ਉਮਰ ਦੀ ਕਮਾਈ ਖਤਰੇ 'ਚ ਪੈ ਸਕਦੀ ਹੈ। ਹੁਣ ਇਹਨੂੰ ਧਮਕੀ ਸਮਝੀਏ ਜਾਂ ਫਿਰ ਸਮਝਾਉਣ ਦਾ ਇੱਕ ਤਰੀਕਾ, ਇਹ ਤਾਂ ਲੋਕ ਬਿਹਤਰ ਸਮਝ ਸਕਦੇ ਨੇ, ਚਿੰਤਕ ਬਿਹਤਰ ਸਮਝ ਸਕਦੇ ਨੇ। ਪਰ ਸੀਐਮ ਭਗਵੰਤ ਮਾਨ ਨੇ ਇੱਕ ਵਾਰ ਪਰਮਪਾਲ ਕੌਰ ਦੇ ਕੰਨ ਜ਼ਰੂਰ ਖੋਲ ਦਿੱਤੇ, ਉਹਨਾਂ ਦੇ ਕੰਨਾਂ ਦੇ ਵਿੱਚੋਂ ਇੱਕ ਗੱਲ ਜ਼ਰੂਰ ਲੰਘਾ ਦਿੱਤੀ। ਜਿਵੇਂ ਕਿਹਾ ਕਿ ਪਹਿਲਾਂ ਬਹੁਤ ਕਾਹਲੀ ਸੀ ਆਈਏਐਸ ਲੱਗਣ ਦੀ, ਉਸ ਤੋਂ ਮੁਰਾਦ ਇਹ ਹੈ ਕਿਉਂਕਿ ਦਰਅਸਲ ਜਦੋਂ ਪੰਜਾਬ ਦੇ ਅੰਦਰ ਅਕਾਲੀ ਭਾਜਪਾ ਸਰਕਾਰ ਸੀ, ਉਸ ਵੇਲੇ ਸਿਕੰਦਰ ਸਿੰਘ ਮਲੂਕਾ ਦੀ ਸਿਫਾਰਿਸ਼ ਦੇ ਉੱਤੇ ਪ੍ਰਕਾਸ਼ ਸਿੰਘ ਬਾਦਲ ਦੇ ਵੱਲੋਂ ਆਈਏਐਸ ਅਫਸਰ ਲੱਗਣ ਦੇ ਵਿੱਚ ਮਦਦ ਕੀਤੀ ਜਾਂਦੀ ਹੈ ਪਰਮਪਾਲ ਕੌਰ ਦੀ। ਜਾਣਕਾਰੀ ਮੁਤਾਬਕ ਜੋ ਤੱਥ ਸਾਹਮਣੇ ਆਏ ਨੇ, ਉਹ ਇਹ ਕਹਿੰਦੇ ਨੇ ਕਿ ਉਸ ਵੇਲੇ ਆਈਏਐਸ ਅਫਸਰ ਬਣਦੇ ਨੇ ਪਰਮਪਾਲ ਕੌਰ, ਉਸ ਵੇਲੇ ਖਾਸੀ ਕਾਹਲੀ ਸੀ ਸੀਐਮ ਭਗਵੰਤ ਮਾਨ ਲਿਖਦੇ ਨੇ, ਔਰ ਹੁਣ ਕਹਿੰਦੇ ਛੱਡਣ ਲੱਗਿਆਂ, ਜਦੋਂ ਛੱਡਣ ਲੱਗੇ ਨੇ ਉਦੋਂ ਕੋਈ ਤੌਰ ਤਰੀਕੇ ਹੁੰਦੇ ਨੇ, ਔਰ ਪੰਜਾਬ ਸਰਕਾਰ ਨੇ ਅਸਤੀਫਾ ਐਕਸੈਪਟ ਨਹੀਂ ਕੀਤਾ, ਇਹ ਸਾਫ਼ ਤੌਰ ਦੇ ਉੱਤੇ ਸੀਐਮ ਭਗਵੰਤ ਮਾਨ ਨੇ ਕਹਿ ਦਿੱਤਾ। ਪਰ ਇਸ ਦਾ ਜਵਾਬ ਵੀ ਦਿੱਤਾ ਗਿਆ, ਇਹ ਗੱਲ ਇੱਥੇ ਹੀ ਮੁੱਕੀ ਨਹੀਂ ਹੈ। ਪਰਮਪਾਲ ਕੌਰ ਨੇ ਇਸ ਦਾ ਜਵਾਬ ਦਿੱਤਾ। ਜਿਹੜੇ ਸਿਕੰਦਰ ਸਿੰਘ ਮਲੂਕਾ ਦੇ ਨੂੰਹ ਨੇ, ਉਹਨਾਂ ਨੇ ਇਸ ਦੇ ਉੱਤੇ ਸਾਫ਼ ਕਿਹਾ ਕਿ ਉਹਨਾਂ ਦਾ ਅਸਤੀਫਾ ਜਿਹੜਾ ਆ ਉਹ ਕੇਂਦਰ ਸਰਕਾਰ ਦੇ ਵੱਲੋਂ ਐਕਸੈਪਟ ਕਰ ਲਿਆ ਗਿਆ, ਗ੍ਰਹਿ ਵਿਭਾਗ ਨੇ ਐਕਸੈਪਟ ਕਰ ਲਿਆ ਉਹਨਾਂ ਦਾ ਅਸਤੀਫਾ। ਚਰਚੇ ਤਾਂ ਇਹ ਵੀ ਕਹਿ ਰਹੇ ਸੀ ਕਿ ਅਸਤੀਫਾ ਉਹਨਾਂ ਨੇ ਦਿੱਤਾ ਆ ਔਰ ਇਸ ਅਸਤੀਫੇ ਨੂੰ ਲੈ ਕੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਵਿਭਾਗ ਦੇ ਨਾਲ ਲਗਾਤਾਰ ਰਾਬਤਾ ਕਾਇਮ ਕੀਤਾ ਜਾ ਰਿਹਾ, ਗ੍ਰਹਿ ਵਿਭਾਗ ਦੇ ਨਾਲ ਰਾਬਤਾ ਕਾਇਮ ਕੀਤਾ ਜਾ ਰਿਹਾ ਤਾਂ ਕਿ ਉਹਨਾਂ ਦਾ ਅਸਤੀਫਾ ਜਿਹੜਾ ਉਹ ਮੁਕੰਮਲ ਕਰਵਾਇਆ ਜਾਵੇ। ਔਰ ਆਖਿਰਕਾਰ ਜਦੋਂ ਗੱਲਬਾਤ ਕੀਤੀ ਗਈ ਪਰਮਪਾਲ ਕੌਰ ਦੇ ਨਾਲ ਕਈ ਚੈਨਲਾਂ ਦੇ ਵੱਲੋਂ, ਉਹਨਾਂ ਨੇ ਸਾਫ਼ ਕਿਹਾ ਆ ਕਿ ਉਹਨਾਂ ਦਾ ਅਸਤੀਫਾ ਐਕਸੈਪਟ ਹੋ ਚੁੱਕਿਆ ਹੈ, ਇਸ ਵਾਸਤੇ ਉਹਨਾਂ ਨੂੰ ਘਬਰਾਉਣ ਦੀ ਜਮਾਂ ਲੋੜ ਨਹੀਂ ਹੈਗੀ। ਦੂਜੇ ਪਾਸੇ ਸੀਐਮ ਭਗਵੰਤ ਮਾਨ ਕਹਿੰਦੇ ਨੇ ਕਿ ਪੰਜਾਬ ਸਰਕਾਰ ਨੇ ਅਸਤੀਫਾ ਐਕਸੈਪਟ ਨਹੀਂ ਕੀਤਾ। ਖੈਰ, ਪਰਮਪਾਲ ਕੌਰ ਭਾਜਪਾ 'ਚ ਜੁਆਇਨ ਕਰ ਗਏ ਨੇ, ਉਹਨਾਂ ਦੇ ਨਾਲ ਉਹਨਾਂ ਦੇ ਪਤੀ ਭਾਜਪਾ 'ਚ ਜੁਆਇਨ ਕਰ ਗਏ ਨੇ। ਪਰ ਇਸ ਜੁਆਇਨਿੰਗ ਤੋਂ ਬਾਅਦ ਕੀ ਭਾਜਪਾ ਉਹਨਾਂ ਨੂੰ ਲੋਕ ਸਭਾ ਸੀਟ ਤੋਂ ਉਤਾਰੇਗੀ ਵੀ, ਇਹ ਆਪਣੇ ਆਪ 'ਚ ਸਵਾਲ ਹੈ। ਹਾਲਾਂਕਿ ਕਿਆਸਰਾਈਆਂ ਇਹੀ ਕਹਿੰਦੀਆਂ ਨੇ ਕਿ ਜੇ ਜੁਆਇਨਿੰਗ ਹੋਈ ਹੈ ਤੇ ਇਸੇ ਵਾਸਤੇ ਹੋਈ ਹੈ। ਔਰ ਦੂਜੀ ਵੱਡੀ ਗੱਲ, ਇਸ ਜੁਆਇਨਿੰਗ ਨੂੰ ਮਿਊਚੁਅਲ ਅੰਡਰਸਟੈਂਡਿੰਗ ਵੀ ਦੱਸਿਆ ਜਾ ਰਿਹਾ। ਲੋਕਾਂ ਸਾਹਮਣੇ ਗੱਠਜੋੜ ਨਹੀਂ ਹੋਇਆ, ਪਰ ਅੰਦਰ ਖਾਤੇ ਮਿਊਚੁਅਲ ਅੰਡਰਸਟੈਂਡਿੰਗ ਦੱਸ ਦਿੱਤੀ ਗਈ, ਕਿਉਂਕਿ ਬਠਿੰਡਾ ਸੀਟ ਅਕਾਲੀਆਂ ਦੀ ਜੱਦੀ ਸੀਟ ਰਹੀ ਹੈ, ਮੰਨੀ ਜਾਂਦੀ ਰਹੀ ਹੈ, ਔਰ ਇਸ ਸੀਟ ਤੇ ਬੀਬੀ ਹਰਸਿਮਰਤ ਕੌਰ ਬਾਦਲ ਕਾਬਜ਼ ਰਹੇ ਨੇ। ਔਰ ਮੰਨਿਆ ਜਾ ਰਿਹਾ ਕਿ ਪਰਮਪਾਲ ਕੌਰ ਨੇ ਭਾਜਪਾ ਇਸੇ ਕਰਕੇ ਜੁਆਇਨ ਕੀਤੀ ਹੈ ਤਾਂ ਕਿ ਅਕਾਲੀਆਂ ਨੂੰ ਫੇਵਰ ਦੇ ਸਕਣ, ਅਕਾਲੀ ਪਰਮਪਾਲ ਕੌਰ ਤੋਂ ਭਾਜਪਾ ਦੇ ਵੱਲੋਂ ਫੇਵਰ ਲੈ ਸਕਣ, ਭਾਜਪਾ ਅਕਾਲੀ ਦਲ ਨੂੰ ਫੇਵਰ ਦੇਣਾ ਚਾਹੁੰਦੀ ਹੈ, ਇਹ ਕਿਹਾ ਜਾ ਰਿਹਾ। ਇਸ ਵਾਸਤੇ ਇਸ ਸੀਟ ਦੇ ਉੱਤੇ ਇੱਕ ਕਮਜ਼ੋਰ ਤੇ ਨਵਾਂ ਉਮੀਦਵਾਰ ਲਿਆਂਦਾ ਜਾ ਰਿਹਾ ਹੈ, ਜਿਹਦੇ ਕਾਰਨ ਬੀਜੇਪੀ ਹਾਰ ਜਾਵੇ ਔਰ ਦੂਜੇ ਪਾਸੇ ਅਕਾਲੀ ਦਲ ਦੇ ਜਿੱਤਣ ਦੇ ਅੰਕੜੇ ਹੋਰ ਜ਼ਿਆਦਾ ਵੱਧ ਜਾਣ। ਔਰ ਇਸੇ ਨੂੰ ਲੈ ਕੇ ਫਿਲਹਾਲ ਚਰਚੇ ਭਖੇ ਹੋਏ ਨੇ। ਪਰਮਪਾਲ ਕੌਰ ਕਹਿੰਦੇ ਨੇ ਅਸਤੀਫਾ ਐਕਸੈਪਟ ਹੋ ਗਿਆ, ਸੀਐਮ ਭਗਵੰਤ ਮਾਨ ਕਹਿੰਦੇ ਨਹੀਂ ਹੋਇਆ, ਇਹ ਆਪਣੇ ਆਪ 'ਚ ਵਿਵਾਦ ਹੈ। ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਦਾ ਬਿਆਨ ਡੀਐਨਏ ਟੈਸਟ ਵਾਲਾ। ਖੈਰ, ਆਉਂਦੇ ਦਿਨਾਂ ਦੇ ਵਿੱਚ ਹੋਰ ਕੀ ਕੁਝ ਸਾਹਮਣੇ ਆਉਂਦਾ ਉਹ ਵੀ ਤੁਹਾਨੂੰ ਦੱਸਦੇ ਰਵਾਂਗੇ। ਉਦੋਂ ਤੱਕ ਲਈ ਬਣੇ ਰਹੋ one india punjabi ਤੇ।
ਦੇਖੋ, ਸਟੇਟ ਐਗਜ਼ੈਕਟਿਵ ਮੈਂਬਰ ਬੀਜੇਪੀ ਦੇ ਹੈ, ਬਹੁਤ ਮਿਹਨਤੀ ਹੈ, ਤੇ ਮੈਂ ਕਹਿੰਦਾ ਤੁਹਾਨੂੰ ਸਭ ਤੋਂ ਵੱਡੀ ਵਧਾਈ, ਤੁਸੀਂ ਬੀਜੇਪੀ ਛੱਡੀ। ਜਿਹੜਾ ਆਪਣਾ ਖਾਲਸਾ ਬੀਜੇਪੀ ਜਾਂਦਾ ਨਾ, ਇਹਦਾ ਮਤਲਬ ਯਾਰ ਉਹਦਾ ਡੀਐਨਏ ਟੈਸਟ ਕਰਾਉਣਾ ਚਾਹੀਦਾ। ਸਹੀ ਮੰਨੇ।
Subscribe to One India channel and never miss an update.